Punjabi University Patiala ਜਿਹੜੀ ਹੈ, ਉਹ ਦੇਸ਼ ਦੀਆਂ ਚੰਦ ਦੋ ਚਾਰ ਯੂਨੀਵਰਸਿਟੀਆਂ ਦੇ ਵਿੱਚੋਂ ਹੈ ਜਿੱਥੋਂ ਆਰਟਿਸਟ ਤੋਂ ਲੈ ਕੇ ਅਕੈਡਮਿਕ ਫੀਲਡ ਤੱਕ, ਸਪੋਰਟਸ ਤੱਕ ਬਹੁਤ ਸਾਰੇ ਬੱਚੇ ਅਚੀਵਰਸ ਜਿਹੜੇ ਨੇ, ਇਹ ਅਚੀਵਰਸ ਨੂੰ ਅਚੀਵਰਸ ਨੂੰ ਅਚੀਵਰਸ ਬਣਾਉਣ ਵਾਲੀ ਯੂਨੀਵਰਸਿਟੀ ਹੈ। ਜਦੋਂ ਮੈਂ ਪਹਿਲੀ ਵਾਰ ਇੱਥੇ ਮੁੱਖ ਮੰਤਰੀ ਬਣਨ ਤੋਂ ਬਾਅਦ ਆਇਆ ਸੀ, ਆਰਥਿਕ ਘਾਟੇ ਦੇ ਵਿੱਚ ਸੀ ਯੂਨੀਵਰਸਿਟੀ। ਮੈਨੂੰ ਪ੍ਰਬੰਧਕਾਂ ਨੇ ਕਿਹਾ ਜੀ ਘਾਟਾ ਚੱਲ ਰਿਹਾ ਹੈ, ਇੰਨੇ ਕਰੋੜ ਰੁਪਇਆ ਪਰ ਮੰਥ। ਉਸੇ ਦਿਨ ਅਸੀਂ ਜਾ ਕੇ ਪੰਜਾਬ ਦੇ ਵਿੱਤ ਮੰਤਰਾਲੇ ਨਾਲ ਮੀਟਿੰਗ ਕਰਕੇ ਪੈਸੇ ਜਾਰੀ ਕਰਨ ਦਾ ਜ਼ਰੀਆ ਲੱਭਿਆ। ਤੀਹ ਕਰੋੜ ਰੁਪਇਆ ਇੱਕ ਮਹੀਨੇ ਦਾ ਇਸ ਯੂਨੀਵਰਸਿਟੀ ਨੂੰ ਪੰਜਾਬ ਸਰਕਾਰ ਵੱਲੋਂ ਆ ਰਿਹਾ ਹੈ, ਤਾਂ ਕਿ ਤੁਹਾਡੀ ਵਿੱਦਿਆ ਵਾਸਤੇ ਮਾਹੌਲ ਬਣਿਆ ਰਹੇ। ਯੂਥ ਜਿਹੜਾ ਬੜੀ ਪਾਵਰ ਹੈ। ਆਪਣਾ ਦੇਸ਼ ਸਭ ਤੋਂ ਨੌਜਵਾਨ ਮੁਲਕ ਹੈ ਜੀ ਧਰਤੀ ਤੇ, ਜਿੱਥੇ ਸੱਠ ਪਰਸੈਂਟ ਤੋਂ ਜ਼ਿਆਦਾ ਪੈਂਤੀ ਸਾਲ ਤੋਂ ਥੱਲੇ ਥੱਲੇ ਨੇ। ਪਰ ਉਹ ਯੂਥ ਦੀ ਐਨਰਜੀ ਨੂੰ ਜੇ ਆਪਾਂ ਕਿਤੇ ਆਰੇ ਨਾ ਲਾਇਆ ਗਿਆ ਕੰਮਕਾਰ ਤੇ, ਨਾ ਉਹਦੀ ਉਹਦੇ ਉਹਦੀ ਡਿਗਰੀਆਂ ਮੁਤਾਬਕ ਉਹਨੂੰ ਨੌਕਰੀ ਨਾ ਮਿਲੀ ਜਾਂ ਉਹਨੂੰ ਉਹਦੇ ਉਹਦੇ ਆਰਟ ਮੁਤਾਬਕ ਉਹਨੂੰ ਪਲੇਟਫਾਰਮ ਨਾ ਮਿਲਿਆ, ਤਾਂ ਫਿਰ ਉਹ ਇੱਧਰ ਉੱਧਰ ਭਟਕੂਗਾ, ਤਾਂ ਦੇਸ਼ ਲਈ ਹਾਨੀਕਾਰਕ ਵੀ ਹੋ ਸਕਦਾ। ਐਜੂਕੇਸ਼ਨ ਸਾਡੀ ਪ੍ਰਾਇੋਰਟੀ ਹੈ ਔਰ ਐਜੂਕੇਸ਼ਨ ਤੋਂ ਬਾਅਦ ਉਹਨਾਂ ਬੱਚਿਆਂ ਨੂੰ ਡਿਗਰੀਆਂ ਮੁਤਾਬਕ ਕੰਮ ਦੇਣਾ ਵੀ ਸਾਡੀ ਪ੍ਰਾਇੋਰਟੀ ਹੈ।